PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਜਲੰਧਰ ਅੱਜ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਵਸ ਗੁਰੂ ਰਵਿਦਾਸ ਮੰਦਿਰ ਗੜੇ ਵਿਖੇ ਸ਼ਰਧਾ ਪੂਰਵਕ ਮਨਾਇਆ ਗਿਆ।
ਜਿਤ ਸੱਚੇ ਨਾਲ ਪਿਆਰ।
ਦੁਖ ਸੰਤਾਪ ਨ ਲਗਈ ਜਿਤ ਹਰਿ ਕਾ ਨਾਮ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਬਿਰਥ ਨ ਜਨਮ ਜਰਾ। ਨਾਨਕ ਬੱਧਾ ਕਰਤਾ ਜਿਥੇ ਬਿਰਥ ਨ ਜਨਮ ਜਰਾ। ਸੰਤ ਸਭਾ।
ਕੋਈ ਤਿਸ ਹੀ ਨੂੰ ਮਿਲੇ ਜਿਨ
ਕੋਈ ਤਿਸ ਹੀ।
ਥਾਨ ਸੁਹਾਵਾ
ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ।
ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ।
ਧੰਨਤਾ ਦੇ ਯੋਗ ਹਾਂ ਜੋ ਧੰਨ ਗੁਰੂ ਰਵਿਦਾਸ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਦੇ ਹੋਏ।
ਸਰਦਾਰ ਭੁਪਿੰਦਰ ਸਿੰਘ ਜੀ, ਜਿਹੜੇ ਕਿ ਹਮੇਸ਼ਾ ਹੀ ਸਾਡੇ ਇੱਥੇ ਆਣ ਕੇ ਸੰਗਤਾਂ ਦਾ ਧੰਨਵਾਦ ਕਰਦੇ ਹਨ ਔਰ ਜਦੋਂ ਤੋਂ ਅਸੀਂ ਹੋਸ਼ ਸੰਭਾਲੀ ਹੈ, ਜਦੋਂ ਤੋਂ ਗੁਰਦੁਆਰਾ ਬਣਿਆ, ਉਦੋਂ ਤੋਂ ਹੀ ਇਹ ਆਪਣਾ ਕੀਰਤਨੀ ਜੱਥਾ ਸਭ ਤੋਂ ਪਹਿਲਾਂ ਭੇਜਦੇ ਆ। ਸਰਦਾਰ ਭੁਪਿੰਦਰ ਸਿੰਘ ਜੀ, ਪ੍ਰਧਾਨ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦਾ ਸਾਡੀ ਕਮੇਟੀ ਅਜੇ ਪ੍ਰਧਾਨ ਵੱਲੋਂ, ਸਾਡੇ ਵੱਲੋਂ ਸਾਰਿਆਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਹੀ ਸਾਡੀ ਇਹ ਸੇਵਾ ਤਨ ਮਨ ਨਾਲ ਕਰਦੇ ਆ। ਜਦੋਂ ਵੀ ਜਾਓ, ਆਓ ਜੀ, ਆਓ ਜੀ, ਬੜਾ ਹੀ ਪਿਆਰ ਸਤਿਕਾਰ ਇਹਨਾਂ ਦੇ ਪਾਸੋਂ ਮਿਲਦਾ। ਸੋ ਸਰਦਾਰ ਭੁਪਿੰਦਰ ਸਿੰਘ ਜੀ, ਪ੍ਰਧਾਨ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦਾ ਬਹੁਤ ਬਹੁਤ ਪ੍ਰਧਾਨ। ਸਾਡੇ ਵਿੱਚ ਹੋਰ ਵੀ ਮਨੋਹਰ ਲਾਲ ਡੋਗਰਾ ਜੀ ਪ੍ਰਧਾਨ ਆਏ ਹਨ, ਮਾਲੀ ਸਾਹਿਬ ਪ੍ਰਧਾਨ ਆਏ ਹਨ, ਸਾਡੇ ਕੰਗੋਤਰਾ ਜੀ ਆਰੀਆ ਸਮਾਜ ਕਮੇਟੀ ਦੇ ਪ੍ਰਧਾਨ, ਕਮੇਟੀ ਦੇ ਮੈਂਬਰ ਸਾਡੇ ਆਏ ਹਨ, ਖਜ਼ਾਨਚੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪ੍ਰਧਾਨ ਅਜੇ ਕੁਮਾਰ ਜੀ ਵੱਲੋਂ, ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਨਿਰਭੈ।
ਜੋ ਬੋਲੇ ਸੋ ਨਿਹਾਲ।
ਧੰਨ ਗੁਰੂ ਰਵਿਦਾਸ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ऐसा चाहूँ राज मैं जहाँ मिले सबको अन्न, छोट बड़ बड़ा सब सम रहें, रविदास होए प्रसन्न। ਸਾਧ ਸੰਗਤ ਜੀ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਓ, ਥਿਰ ਭਇਓ ਦਰਸ਼ਨ ਦੇਖੇ। ਅੱਜ ਗੁਰੂ ਰਵਿਦਾਸ ਮੰਦਰ ਫੱਗੂ ਮਹੱਲਾ ਵਿਖੇ ਧੰਨ ਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ 649ਵਾਂ ਪ੍ਰਕਾਸ਼ ਦਿਵਸ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਪਰਸੋਂ ਅਖੰਡ ਪਾਠ ਸਾਹਿਬ ਆਰੰਭ ਹੋਏ, ਅੱਜ ਰੱਖੇ ਗਏ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਗੁਰਦੁਆਰਾ ਬਾਬਾ ਜੀਵਨ ਸਿੰਘ ਗੜਾ, ਉਹਨਾਂ ਦੇ ਜਥੇ ਨੇ ਕੀਰਤਨ ਦਾ ਸੰਗਤਾਂ ਨੂੰ ਨਿਹਾਲ ਕੀਤਾ। ਸਾਧ ਸੰਗਤ ਜੀ, ਸਾਨੂੰ ਲੋੜ ਹੈ, ਗੁਰੂ ਰਵਿਦਾਸ ਜੀ ਕਹਿੰਦੇ ਸਨ, ਦੋ ਰਸਤੇ ਸੀਗੇ ਬੇਗਮਪੁਰਾ ਨੂੰ ਪਾਉਣ ਦੇ। ਇੱਕ ਰਸਤਾ ਸੀਗਾ ਸਾਡੀ ਸਮਾਜ ਅਵਸਥਾ, ਦੂਜੀ ਗਿਆਨ ਅਵਸਥਾ। ਉਹ ਕਹਿੰਦੇ ਸੀ ਕਿ ਪ੍ਰਮਾਤਮਾ ਇੱਕ ਹੈ, ਅਡੋਲ ਹੈ, ਸਥਿਰ ਹੈ। ਸਾਨੂੰ ਲੋੜ ਹੈ ਗੁਰੂ ਰਵਿਦਾਸ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ। ਜਦੋਂ ਉਹਨਾਂ ਦਾ ਜਨਮ 1377 ਨੂੰ ਬਨਾਰਸ ਵਿੱਚ ਹੋਇਆ, ਉਸ ਵੇਲੇ ਸਮਾਜਿਕ, ਆਰਥਿਕ ਜਿਹੜੀ ਦਸ਼ਾ ਸੀਗੀ, ਉਹ ਰਾਜਨੀਤਿਕ ਦਸ਼ਾ ਬਹੁਤ ਮਾੜੀ ਸੀ। ਜਿਹੜੇ ਪੰਡਤ ਸੀਗੇ, ਮੌਲਵੀ ਸੀਗੇ, ਉਹ ਨਫ਼ਰਤ ਕਰਦੇ ਸੀਗੇ, ਪਰ ਗੁਰੂ ਸਾਹਿਬ ਨੇ ਆਣ ਕੇ ਆਵਾਜ਼ ਉਠਾਈ, ਬੁਲੰਦ ਆਵਾਜ਼ ਉਠਾਈ ਤੇ ਸੰਗਤਾਂ ਨੂੰ ਪ੍ਰਮਾਤਮਾ ਦੇ ਨਾਲ ਜੋੜਿਆ ਅਤੇ ਸਤਨਾਮ ਦਾ ਉਪਦੇਸ਼ ਦਿੱਤਾ ਅਤੇ ਨਾਲ ਹੀ ਸੰਗਤਾਂ ਨੂੰ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ 40 ਜਿਹੜੇ ਸ਼ਬਦ ਨੇ, 10 ਰਾਗਾਂ ਵਿੱਚ ਦਰਜ ਨੇ। ਸੋ ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ, ਦਾਸ ਭੁਪਿੰਦਰਪਾਲ ਸਿੰਘ ਖਾਲਸਾ, ਮੁੱਖ ਸੇਵਾਦਾਰ ਗੁਰਦੁਆਰਾ ਬਾਬਾ ਜੀਵਨ ਸਿੰਘ ਆਪਣੇ ਵੱਲੋਂ, ਆਪਣੇ ਵੀਰ ਅਮਰੀਕ ਸਿੰਘ ਜੀ, ਨਾਲ ਸਾਡੇ ਅਨੂਪ ਕੁਮਾਰ ਜੀ, ਅਜੇ ਕੁਮਾਰ ਜੀ ਪ੍ਰਧਾਨ, ਮੇਲੂ ਰਾਮ ਜੀ, ਪ੍ਰੇਮ ਜੀ ਅਤੇ ਹੋਰ ਬੰਗੜ ਸਾਹਿਬ, ਸਾਰਿਆਂ ਵੱਲੋਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਨਹੀਂ, ਸਵਾਸ ਸਵਾਸ ਧੰਨ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਧੰਨ ਗੁਰੂ ਰਵਿਦਾਸ ਦਾ ਨਾਮ ਜਪ ਕੇ ਆਪਣਾ ਜੀਵਨ ਸਫਲ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਕੱਲ੍ਹ ਵਿਸ਼ਾਲ ਨਗਰ ਕੀਰਤਨ ਗੜੇ 'ਚ ਕੱਢਿਆ ਗਿਆ। ਸੰਗਤਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ। ਉਹਨਾਂ ਦਾ ਵੀ ਧੰਨਵਾਦ ਹੈ। ਹੁਣ ਮੈਂ 1 ਮਿੰਟ ਵਾਸਤੇ ਬੇਨਤੀ ਕਰਾਂਗਾ ਜੋ ਬੱਚਾ ਸਾਡਾ, ਮੇਰਾ ਸਟੂਡੈਂਟ ਵੀ ਹੈ, ਅਜੇ ਕੁਮਾਰ ਬੰਗੜ ਪ੍ਰਧਾਨ, ਉਹ ਆਣ ਕੇ ਸੰਗਤਾਂ ਨੂੰ 1 ਮਿੰਟ ਵਾਸਤੇ ਵਧਾਈ ਦੇਵੇਗਾ। ਤੇ ਅਜੇ ਕੁਮਾਰ ਜੀ ਬੰਗੜ।
ਰਵਿਦਾਸ ਮਹਾਰਾਜ ਜੀ ਦੇ 649ਵੇਂ ਜਨਮ ਦਿਨ ਤੇ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਪਿਛਲੇ 1 ਮਹੀਨੇ ਤੋਂ ਪ੍ਰਭਾਤ ਫੇਰੀਆਂ ਗੁਰੂ ਰਵਿਦਾਸ ਮੰਦਿਰ ਮਹੱਲਾ ਫੱਗੂ ਤਿੰਨੇ ਗੁਰਦੁਆਰਾ ਵੱਲੋਂ ਚਲਾਈਆਂ ਜਾ ਰਹੀਆਂ ਸੀ। ਉਸ ਤੋਂ ਬਾਅਦ ਅੱਜ ਗੁਰੂ ਰਵਿਦਾਸ ਮੰਦਿਰ ਮਹੱਲਾ ਫੱਗੂ ਵਿਖੇ ਪਰਸੋਂ ਤੋਂ ਧੁਰ ਕੀ ਬਾਣੀ ਹੈ ਜੀ, ਸਗਲੀ ਚਿੰਤ ਬਣਾਈ ਦੇ ਸਾਰੇ ਅਖੰਡ ਪਾਠ ਹੋਇਆ ਔਰ ਅੱਜ ਭੋਗ ਪਾਏ ਹਨ। ਉਸ ਸੰਬੰਧ ਵਿੱਚ ਪ੍ਰਧਾਨ ਅਜੇ ਕੁਮਾਰ, ਸਾਰੀ ਕਮੇਟੀ ਦਾ ਵੱਲੋਂ ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਵਿੱਚ ਸਾਡੇ ਵਿੱਚ ਉਚੇਚੇ ਸਰਦਾਰ ਭੁਪਿੰਦਰ ਸਿੰਘ ਜੀ, ਜਿਹੜੇ ਕਿ ਹਮੇਸ਼ਾ ਹੀ ਇਸ ਗੁਰਦੁਆਰੇ ਆਣ ਕੇ ਬਹੁਤ ਸੇਵਾ ਕਰਦੇ ਹਨ। ਇਹਨਾਂ ਦਾ ਨਿਸ਼ਕਾਮ ਸੇਵਾ ਜੱਥਾ, ਨਿਸ਼ਕਾਮ ਸ਼ਬਦ ਗਾਇਨ ਦਾ ਜੱਥਾ ਹਮੇਸ਼ਾ ਹੀ ਸਾਡੇ ਜਾਣ ਕੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕਰਦਾ ਹੈ। ਆਪ ਸਭ ਜੀ ਨੂੰ ਦਾਸ ਅਨੂਪ ਕੁਮਾਰ ਵੱਲੋਂ ਤੇ ਸਾਡੀ ਕਮੇਟੀ ਵੱਲੋਂ ਗੁਰੂ ਰਵਿਦਾਸ ਮਹਾਰਾਜ ਜੀ 649ਵੇਂ ਜਨਮ ਦਿਵਸ ਤੇ ਲੱਖ ਲੱਖ ਵਧਾਈ। ਮੈਂ ਹੁਣ ਭੁਪਿੰਦਰ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਗੁਰੂ ਰਵਿਦਾਸ ਬਾਰੇ ਔਰ ਗੁਰੂ ਰਵਿਦਾਸ ਮੰਦਿਰ ਮਹੱਲਾ ਫੱਗੂ ਬਾਰੇ ਕਹਿਣ।